ਬੈਗਰੂਜੀ ਦਾ ਖਾਲਸਾ ਓ ਮਾਈ ਗੋਡ ਜੀ ਬੱਲੇ ਇਸ ਵਕਤ ਆਪਾਂ ਉਸ ਜਗ੍ਹਾ ਤੇ ਖੜੇ ਆਂ ਜਿਹੜੀ ਜਗ੍ਹਾ ਦੇ ਵਿੱਚ ਆਪਾਂ ਦੱਲੇਵਾਲ ਸਾਹਿਬ ਨੂੰ ਅੱਜ 56 ਦਿਨ ਹੋ ਗਏ ਨੇ ਭੁੱਖ ਹੜਤਾਲ ਤੇ ਬੈਠਿਆਂ ਨੂੰ 56 ਦਿਨਾਂ ਦੇ ਵਿੱਚ ਉਹਨਾਂ ਦੀ ਜਿਹੜੀ ਸਿਹਤ ਹੈ ਕੀ ਰਤਾ ਜਮੇ ਨਾਚਕ ਹੋ ਗਈ ਸੀ ਤਾਂ ਜਦੋਂ ਫਿਰ ਮਜਬੂਰ ਹੋ ਕੇ ਸਰਕਾਰ ਨੂੰ ਉਹ ਜਿਹੜਾ ਮੀਟਿੰਗ ਵਾਲਾ ਸੱਦਾ ਲੈ ਕੇ ਆਉਣਾ ਪੈ ਰਿਹਾ ਤਾਂ ਉਹ ਸੱਦਾ ਲੈ ਕੇ ਆਏ ਆਪਣੀ ਇੱਛਾ ਸੀ ਲੋਕਾਂ ਦੀ ਵੀ ਡੱਲੇਵਾਲ ਵੀ ਜ਼ਰੂਰੀ ਹੈ ਉਸ ਮੀਟਿੰਗ ਦੇ ਵਿੱਚ ਤਾਂ ਉਹਦੇ ਵਿੱਚ ਜਿਹੜਾ ਹੁਣ ਕੱਲਾ ਭੋਜਨ ਹਜੇ ਵੀ ਉਸ ਗੱਲ ਤੇ ਐੜੇ ਹੋਏ ਨੇ ਵੀ ਕੋਈ ਭੋਜਨ ਨਹੀਂ ਲੈਣਾ ਜਿੰਨਾ ਚਿਰ ਐਮਐਸਪੀ ਗਰੰਟੀ ਕਾਨੂੰਨ ਨਹੀਂ ਬਣਦਾ ਤਾਂ ਉਹਦੇ ਸਿਤਕਮੂਰੇ ਤਾਂ ਸਾਡਾ ਆਪਣਾ ਸਾਰਿਆਂ ਦਾ ਸਿਰ ਝੁਕਦਾ ਕਿ ਅਸੀਂ ਐਡੇ ਜੋਦੇ ਐਡੀ ਉਮਰ ਦੇ ਵਿੱਚ ਜਿਹੜੀ ਉਹਨਾਂ ਦਾ ਸਟੈਂਡ ਹੈ ਕਾਇਮ ਹੈ ਤਾਂ ਉਹਦੇ ਨਾਲ ਜਿਹੜੀ ਆਪਾਂ ਫਿਰ ਇਹ ਗੱਲ ਸੁਣ ਸੀ ਉੱਥੇ ਜਿਹੜਾ 56 ਦਿਨ ਹੋ ਗਏ ਅੱਜ ਕੱਲੇ ਉਸ ਟਰਾਲੀ ਦੇ ਵਿੱਚ ਹੀ ਨਾ ਉੱਥੇ ਧੁੱਪ ਨਾ ਛਾਂ ਨਾ ਹਵਾ ਜਿਹੜੀ ਲੱਗਦੇ ਨਹੀਂ ਆਕਸੀਜਨ ਦੀ ਘਾਟ ਆਹ ਕਮਰਾ ਹੁਣ ਇਸ ਵਕਤ ਉੱਥੇ ਬਣ ਰਿਹਾ ਤਾਂ ਆਪਾਂ ਜਦੋਂ ਤਿਆਰ ਹੋ ਜਾਊਗਾ ਡਲੇਵਾਲ ਸਾਹਿਬ ਨੂੰ ਇੱਥੇ ਇਹ ਜਿਹੜਾ ਮੇਰਾ ਮਾਹੀ ਹੋਟਲ ਇਹਨਾਂ ਦੇ ਪ੍ਰਬੰਧਕੇ ਵੀ ਇਨਾਂ ਦਾ ਹੀ ਬਹੁਤ ਧੰਨਵਾਦ ਦੇਖੋ ਇੱਕ ਤਾਂ ਸਾਰਾ ਇਹਨਾਂ ਦਾ ਨੁਕਸਾਨ ਹੋ ਰਿਹਾ ਸਾਰੇ ਉਹਨਾਂ ਦੇ ਰਸਤੇ ਆਪਾਂ ਰੁਕੇ ਹੋਏ ਨੇ ਫੇਰ ਵੀ ਇਹਨੇ ਨੁਕਸਾਨ ਦੇ ਵਿੱਚ ਵੀ ਅਸੀਂ ਕੀ ਕਰ ਸਕਦੇ ਆ ਜਿਹੜਾ ਜਗ੍ਹਾ ਦੇ ਰਹੇ ਆ ਆਪਣਾ ਇੱਥੇ ਇਹ ਕਮਰਾ ਬਣ ਰਿਹਾ ਤਾਂ ਉਹਦੇ ਨਾਲ ਹੀ ਜਿਹੜੀ ਸੰਗਤ ਸਾਡੀ ਇਸ ਵਕਤ ਖੜੀ ਆ ਆਪਣਾ ਲੁਧਿਆਣਾ ਖੰਨਾ ਇਹ ਸ਼ਹਿਰ ਦੇ ਵਿੱਚੋਂ ਜਿਹੜੇ ਇਸ ਲੋਹਾਰਾ ਪਿੰਡ ਲੋਹਾਰਾ ਪਿੰਡ ਆਪਣਾ ਜਿਹੜੇ ਲੁਧਿਆਣਾ ਆਪਣੀ ਟੀਮ ਹੈ ਜਿਹੜੀ BKJ ਸਿੱਧੂਪੁਰ ਦੀ ਉਹਨਾਂ ਦੇ ਨਾਲ ਐਨਆਰਆਈ ਸਾਰੇ ਤਾਲਮੇਲ ਕਰਕੇ ਜਿੰਨਾ ਕਿ ਇਹਨਾਂ ਨੇ ਆਪਦੇ ਇਸ ਮੋਰਚੇ ਦੇ ਵਿੱਚ ਯੋਗਦਾਨ ਪਾਇਆ ਉਹ ਇਸ ਵਕਤ ਇੱਥੋਂ ਰਾਸਣ ਲੈ ਕੇ ਆਏ ਨੇ ਜਿਹੜੇ ਕੰਬਲ ਦੇਸ ਰਹੇ ਨੇ ਸਾਹਮਣੇ ਹੋਰ ਵੀ ਵਸਤੂਆਂ ਖਾਣ ਪੀਣ ਚੀਜ਼ਾਂ ਜਿਹੜੀਆਂ ਵੀ ਲੈ ਕੇ ਆ ਰਿਹਾ ਮੈਂ ਕਹਨਾ ਪ੍ਰਮਾਤਮਾ ਦੀ ਮਿਹਰ ਹੈ ਜਿਹੜਾ ਵੀ ਮੋਰਚੇ ਦੇ ਵਿੱਚ ਆਉਂਦਾ ਖਾਲੀ ਕੋਈ ਵੀ ਨਹੀਂ ਆਉਂਦਾ ਅਗਲੇ ਹੁਣ ਵੀ ਮੈਨੂੰ ਹਜੇ ਪੁੱਛ ਰਹੇ ਸੀ ਆਪਣਾ ਹੁਸ਼ਿਆਰਪੁਰ ਤੋਂ ਮੈਨੂੰ ਫੋਨ ਆਇਆ ਕੇ ਪ੍ਰਧਾਨ ਜੀ ਦੱਸੋ ਅਸੀਂ ਕੀ ਲੈ ਕੇ ਆਉਣਾ ਮੈਂ ਬੋਲੇ ਸੁਣੋ ਨਿਹਾਲ ਸੋ ਸ੍ਰੀ ਅਕਾਲ ਜੀ ਜੀ ਆ ਬਹੁਤ ਆ ਵੀ ਤੁਸੀਂ ਦਰਸ਼ਣੀ ਦਿਓ ਇੱਥੇ ਆ ਕੇ ਜਿਹੜੀ ਹਜੇ ਵੀ ਸੰਗਤ ਕੋਈ ਬਾਹਰ ਰਹਿੰਦੀ ਹੈ ਉਹਨਾਂ ਨੂੰ ਇੰਨੀ ਕੁ ਬੇਨਤੀ ਜ਼ਰੂਰ ਹੈ ਕਿ ਆਪਣੇ ਸਾਰਿਆਂ ਲਈ ਡੱਲੇਵਾਲ ਸਾਹਿਬ ਇੰਨੀ ਤਕਲੀਫ ਚੱਲ ਰਹੇ ਨੇ ਮੰਗਾ ਮਨਾਉਣ ਲਈ ਲੜ ਰਹੇ ਨੇ ਮਰ ਰਹੇ ਨੇ ਆਪਾਂ ਨੂੰ ਲਾਜ਼ਮੀ ਇੱਥੇ ਕੇਰਾ ਮੋਰਚੇ ਚ ਆ ਕੇ ਆਪਾਂ ਘੱਟੋ-ਘੱਟ ਆਪਦੀ ਹਾਜ਼ਰੀ ਲਵਾ ਕੇ ਇੱਥੇ ਆਈਏ ਤਾਂ ਜਿਹੜੀਆਂ ਮੰਗਾ ਹੁਣ 14 ਫਰਵਰੀ ਬਹੁਤ ਦੂਰ ਹੈ ਉਦੋਂ ਸਬੰਧ ਦੇ ਵਿੱਚ ਆਪਾਂ ਪ੍ਰੋਗਰਾਮ ਵੀ ਦਿੱਤੇ ਆ ਜਿਵੇਂ 26 ਤਰੀਕ ਨੂੰ ਟ੍ਰੈਟ ਆਪਾਂ ਸੜਕਾਂ ਤੇ ਖੜਾਉਣੇ ਆ ਟੋਲ ਪਲਾਜ਼ਾਂ ਤੇ ਖੜਾਉਣੇ ਆ ਮੌਲਾਂ 'ਚ ਖੜਾਉਣੇ ਨੇ ਭਾਜਪੀ ਦੇ ਘਰਾਂ ਦੇ ਬਾਹਰ ਜਿੱਥੇ ਐਮਪੀ ਐ ਤਾਂ ਇਹ ਸਾਰਾ ਕੁਝ ਜਿਹੜੇ ਸੈਲੋ ਬਣੇ ਨੇ ਜਿੱਥੇ ਸਾਡਾ ਮਾਲ ਲੈ ਕੇ ਜਾਣਾ ਉਹਦਾ ਆਪਾਂ ਵਿਰੋਧ ਜਿਹੜਾ ਟ੍ਰੈਟਾਂ ਦਾ ਮੂਹ ਕਾਰਬਟਰ ਘਰਾਣਿਆਂ ਕਰਨੀ ਕਰਾਉਣਾ ਉਹ 'ਚ ਵੀ ਤੁਸੀਂ ਯੋਗਦਾਨ ਪਾਉਂਗੇ ਖਾਸ ਕਰਕੇ ਮੈਂ ਫੇਰ ਸਾਰੀ ਸੰਗਤ ਦਾ ਸਾਡੀ ਸੰਗਤ ਹੈ ਇਹਨਾਂ ਤਾਲਮੇਲਾ ਉਹ ਮੁੰਡਿਆਂ ਦਾ ਪਿੰਡ ਵਾਲਿਆਂ ਦਾ ਸਾਡੇ ਨਾਲ ਪਿੰਡ ਪ੍ਰਧਾਨਾਂ ਨਾਲ ਫੇਰ ਵੀ ਦਸਾਂ ਨੋਹਾਂ ਦੀ ਕਮਾਈ ਚੋਂ ਜਿਹੜਾ ਕੱਢ ਕੇ ਬਾਹਰ ਦੀ ਕੇਹੀ ਪੋਜੀਸ਼ਨ ਆਪਾਂ ਸਾਰੇ ਜਾਣਦੇ ਆ ਉਹ ਚੋਂ ਵੀ ਕੱਢ ਕੇ ਲੈ ਬਹੁਤ ਬਹੁਤ ਤੁਹਾਡਾ ਧੰਨਵਾਦ ਖਾਸ ਕਰਕੇ ਡੱਲੇਵਾਲ ਸਾਹਿਬ ਵੱਲੋਂ ਤੁਹਾਡਾ ਬਹੁਤ ਧੰਨਵਾਦ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਸਮੂਹ ਸੰਗਤ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਡੱਲੇਵਾਲ ਸਾਹਿਬ ਦਾ ਜੋ ਇੱਥੇ ਆਪਣਾ ਮਰਨ ਵਰਤੇ ਬੈਠੇ ਨੇ ਇੱਥੇ ਇਤਿਹਾਸ ਲਿਖਿਆ ਜਾਣਾ ਕੋਈ ਵਾਂਝਾ ਨਾ ਰਹਿ ਜਿਓ ਸਾਰੇ ਇੱਥੇ ਹਾਜ਼ਰੀ ਲਵਾਓ ਆ ਕੇ ਵੀਰਿਓ ਤੇ ਜੋ ਡੱਲੇਵਾਲ ਸਾਹਿਬ ਦੀ ਸੋਚ ਆ ਆਪਾਂ ਸਾਰੇ ਉੱਤੇ ਖੜ ਕੇ ਪਹਿਰਾ ਦਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ